ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵੜਾਂ ਵਾਂ।
ਦੋ ਜਰਸੀ ਗਾਵਾਂ।
ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜੋ ਆ ਗਏ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ ਜੀ।
ਹਾਂਜੀ, ਇਹ ਜਲਸੀਆਂ ਮਾਮਾ ਧੀਆਂ ਹੀ ਜੱਗੇ ਵੀਰ।
ਲਓ ਜੀ, ਜਰਸੀਆਂ ਦਾ ਜੋੜਾ।
ਉਹ ਵੀਰ ਬਾਹਰ ਚਲ ਗਿਆ ਹੈ ਤੇ ਉਹ ਆਂਦਾ ਜਦੋਂ ਵਹਿੜਾਂ ਦੇਣੀਆਂ ਤੈਨੂੰ ਦੇਣੀਆਂ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਇਹ ਮਾਵਾਂ ਧੀਆਂ ਹੀ ਹੈ।
ਫਿਰ ਇੱਥੋਂ ਕਰ ਲਈਏ ਸ਼ੁਰੂਆਤ।
ਹਾਂ, ਇਹ ਤੋਂ ਵਹਿੜ ਤੋਂ ਕਰ ਲਓ।
ਦੱਸਿਓ ਬਾਈ ਫਿਰ ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ, ਮੂੰਹ ਅਜੇ ਦੋ ਦੰਦ ਪਿਓਰ, ਮਗਰ ਵੀ ਵੱਛੀ ਜੇ।
ਅੱਛਾ ਜੀ, ਠੀਕ ਆ। ਲਓ ਜੀ, ਪਿੱਛੇ ਵੀ ਫੀਮੇਲ ਕਾਫ।
ਅੱਜ ਸੂਈ ਨੂੰ ਅੱਜ ਤੀਜਾ ਦਿਨ ਜੀ।
ਅੱਛਾ ਜੀ,
ਐ ਟਾਈਮ ਚੌਦਾਂ ਅਜੇ ਪੰਦਰਾਂ ਇੰਨੀ ਬੋਲੀ ਮੇਰੇ ਘਰੋਂ ਤਿਆਰ ਆ।
ਠੀਕ ਆ ਜੀ। ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂ, ਲਓ ਵੀਰ ਜੀ,
ਲਓ ਜੀ, ਪਹਿਲਾ ਸੂਆ ਪਿਓਰ ਜਰਸੀ ਆ ਗਈ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਬੜੀ ਡਿਮਾਂਡ ਹੀ ਜੱਗੇ ਵੀ ਲੋਕਾਂ ਦੇ ਵੀਰ ਭਰਾ ਜਲਸੀਆਂ ਲੈਣ ਦੀ।
ਹਾਂਜੀ ਹਾਂਜੀ ਹਾਂਜੀ। ਬਈ ਕਿੰਨਾ ਭਰ ਜੂ ਦੁੱਧ?
ਦੁੱਧ ਜੱਗੇ ਵੀ ਨੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਪਹਿਲੇ ਸੂਏ ਕਰ ਜਾਣਾ, ਕੋਈ ਮਾਂ ਦਾ ਰਿਕਾਰਡ ਚੰਗਾ ਹੈ ਨਾ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਥਣਾਂ ਦਾ ਸਾਈਜ਼ ਪਿਆ ਵੀ ਜਿਹੜਾ ਚੰਗਾ ਆ ਗਿਆ ਵਾ ਤੇ ਐਨ ਪਿਓਰ ਪੰਜਾਬ ਵਾਲੀ ਆ ਗਈ ਆ ਜਰਸੀ। ਬਾਕੀ ਪਿੱਛੇ ਵੀ ਇਹਦੇ ਫੀਮੇਲ ਕਾਫ ਆ, ਉਹ ਵੀ ਜਰਸੀ ਦੇ ਵਿੱਚ ਹੀ ਆ ਗਿਆ। ਤੇ ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ।
ਭਰ ਜੂਗੀ ਪਹਿਲੇ ਸੂਏ।
ਥਣ ਜਿਹੜਾ ਚੌਵਾਂ ਨੁਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ, ਚੈੱਕ ਕਰ ਸਕਦੇ ਤੁਸੀਂ। ਫੇਸ ਫੂਸ ਵੀ ਬਹੁਤ ਹੀ ਕਿਊਟ ਆ ਗਈ ਹੈ। ਬਾਈ ਇਹਦਾ ਮੁੱਲ ਫਿਰ?
ਮੁੱਲ ਜੱਗੇ ਵੀਰ ਜੀ ਜੇ ਕਰਨ ਨੂੰ ਕਰੀਏ ਪੈਂਹਠ ਹਜ਼ਾਰ ਕਰ ਦਿੰਦੇ ਆ ਤੇ ਸੱਠ ਹਜ਼ਾਰ ਦੇ ਦਾਂਗੇ ਜੱਗੇ ਵੀਰ।
ਹਾਂਜੀ, ਕਰ ਦਈਏ ਜੈ ਜੀ, ਖੁੱਲੇ ਕਰ ਦਈਏ, ਦੱਸ ਦੋ ਹਾਣਾ ਹੀ।
ਕਰਾ ਲਓ ਜਿੰਨਾ ਕਰਾਉਣਾ। ਹਾਂ ਨਾ, ਪਚਵੰਜਾ ਦੀ ਜੱਗੇ ਵੀਰ ਦੇ ਦਾਂਗੇ।
ਪਚਵੰਜਾ ਦੀ ਹੋਰ ਕਰ ਦਈਏ,
ਹਾਂਜੀ, ਕਰਾ ਲਓ।
ਦੋ ਛੱਡ ਦਈਏ ਹੋਰ।
ਪੰਜ ਛੱਡੀ ਪੂਰੇ ਪੰਜਾਹ ਦੀ,
ਪੰਜਾਹ ਦੀ।
ਠੀਕ ਆ,
ਦੋ ਹਜ਼ਾਰ ਹੋਰ ਛੱਡਾਂਗੇ, ਅਠਤਾਲੀ ਹਜ਼ਾਰ ਜੱਗੇ ਵੀਰ ਦਵਾਂਗੇ,
ਅੜਤਾਲੀ।
ਠੀਕ ਆ, ਠੀਕ ਆ।
ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਆ।
ਅੱਛਾ ਜੀ,
ਹਾਂ, ਮੰਨ ਲਓ ਵੀ ਇਹ ਟਾਈਮ ਚੌਦਾਂ ਜੇ ਪੰਦਰਾਂ ਬੋਲੀ ਤਿਆਰ ਜੇ, ਤੀਜਾ ਦਿਨ ਸੋਇਆ ਸੂ ਮਗਰ ਵੱਛੀ ਜੇ।
ਠੀਕ ਆ, ਠੀਕ ਆ, ਠੀਕ ਆ।
ਮੰਨ ਲਓ ਵੀ ਦਸ ਜੱਗੇ ਵੀਰ ਸੂਏ ਚੋਗੇ ਵੀ ਨਾ, ਤਾਂ ਵੀ ਬੰਦਾ ਪੰਜਾਹ ਹਜ਼ਾਰ ਵੜ ਸਕਦਾ।
ਲਓ, ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹ ਉਹਦੀ ਮਾਂ ਆ ਜੱਗੇ ਵੀਰ ਇਹਦੀ, ਤੇ ਇਹ ਤੀਸਰਾ ਸੂਆ ਸੂਣੀ ਜੇ, ਚੌਵੀ ਕਿਲੋ ਪੰਜੀ ਕਿਲੋ ਦੁੱਧ ਭਰਦੀ ਜੇ, ਅਜੇ ਹਫਤੇ ਦੀ ਕੱਚੀ ਜੇ।
ਬਾਈ ਦੂਜੇ ਨੰਬਰ ਤੇ। ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ,
ਆਹ ਥਾਣ ਭਾਂਡਾ ਦਿਖਾ ਦਿਓ ਅਜੇ,
ਠੀਕ ਆ, ਠੀਕ ਆ। ਲਓ ਜੀ, ਚੌਵੀ ਪੱਚੀ ਲੀਟਰ ਦੁੱਧ ਭਰਦੀ ਤੇ ਅਜੇ ਹਫਤਾ ਇੱਕ ਖੜੂਗੀ ਤੇ ਥਣ ਥੁਣ ਸਪੈਸ਼ਲ ਲੱਗਾ, ਐਨ ਗੁਲਾਬੀ ਥਣ ਆ ਗਿਆ ਕਰਮ ਵਾਲੀ ਨੂੰ।
ਥਾਣ ਵੇਖੋ।
ਤੇ ਇਹ ਵੀ ਖੋਲ ਦਿਓ ਬਾਈ ਜੀ ਫਿਰ।
ਲਓ ਵੀਰ ਜੀ, ਜੇ ਮੰਨ ਲਓ ਮਾਂ ਚੰਗੀ ਹੈ ਤੇ ਗਾਂ ਧੀ ਨੇ ਵੀ ਚੰਗਾ ਹੀ ਦੁੱਧ ਦੇਣਾ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ ਬਿਲਕੁਲ।
ਹਾਂ, ਇਹ ਵੀ ਪਿਓਰ ਜਰਸੀ ਜੇ।
ਕਰੋ ਜੀ, ਵੱਡੇ ਕੱਦ ਕਾਠ ਵਾਲੀ ਜਰਸੀ ਆ ਗਈ ਕਾਲੀ। ਚੌਵੀ ਤੋਂ ਪੱਚੀ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਭਰਿਆ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ
ਪੰਜਾਬ ਵਾਲੀ ਜਰਸੀ।
ਐ ਹੈਗੀਆਂ ਠੰਡੀਆਂ ਧੀਰੀਆਂ ਜੀ, ਜਿੱਦਾਂ ਮਰਜ਼ੀ
ਕੱਲਾ ਥਣ।
ਲਓ
ਕੋਈ।
ਕਰੋ ਜੀ ਚੈੱਕ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਹਵਾਨੇ ਤੇ ਸੂਣ ਤੱਕ ਜਿਹੜਾ ਹਵਾਨਾ ਹੋਰ ਕਰਮ ਵਾਲੀ ਨੇ ਚੰਗਾ ਬਣਾ ਜਾਣਾ ਵਾ। ਲਓ ਜੀ, ਲਾਗੇ ਤੋਂ ਵੀ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਗੈਪ।
ਜੱਗੇ ਵੀਰ, ਜਿਹੜੇ ਵੀਰ ਕੋ ਲਈਆਂ ਸੀ ਨਾ, ਉਹਦਾ ਚਲੋ ਕੰਮ ਬਾਹਰ ਦਾ ਹੋ ਗਿਆ ਸੀ।
ਹਾਂਜੀ। ਅੱਛਾ ਜੀ।
ਉਹ ਆਂਦਾ ਵੀ ਇਹਨਾਂ ਦੀ ਪੰਜ ਸਾਢੇ ਪੰਜ ਫੈਂਟ ਆਉਂਦੀ ਆ ਐ ਬੈੜ ਦੀ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ,
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਜੱਗੇ ਵੀਰ ਦਾ ਪੈਂਹਠ ਹਜ਼ਾਰ ਆ, ਤੁਸੀਂ ਦੱਸੋ ਜਿੰਨੇ ਦੇਣੇ।
ਅੱਛਾ ਜੀ। ਇਹ ਹਾਂ ਨਾ ਕਿੰਨੇ ਦੀ ਹਾਂ ਨਾ?
ਹਾਂਜੀ, ਪੂਰੇ ਸੱਠ ਦੀ ਦੇਵਾਂਗੇ ਜੱਗੇ ਵੀਰ।
ਹੋਰ ਕਰ ਦਿਓ ਥੋੜੇ ਬਹੁਤੇ,
ਨਹੀਂ, ਥੋੜਾ ਬਹੁਤਾ ਆਪਣਾ ਤੈਨੂੰ ਪਤਾ ਹਜ਼ਾਰ ਪੰਜ ਸੌ ਦਾ ਹੁੰਦਾ
ਕਰ ਦਿਓ ਥੋੜਾ ਬਹੁਤਾ।
ਯਾਰ। ਜੱਗੇ ਵੀ ਜਿਹੜੀ ਛੋੜ ਹੀ ਆਪਾਂ ਕਰਨੀ ਆ ਨਾ, ਪੂਰੇ ਪਚਵੰਜਾ ਹਜ਼ਾਰ ਦੀ ਦਵਾਂਗੇ, ਪਰ ਇੰਨੇ ਦੀ ਕੋਈ ਦਊਗਾ ਨਾ ਆਪਾਂ ਨੂੰ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਚੌਵੀ ਪੱਚੀ ਲੀਟਰ ਵਾਲੀ।
ਪਿਓਰ ਜਰਸੀਆਂ ਆ ਪੰਜਾਬ ਵਾਲੀਆਂ, ਪੂਰੇ ਪੰਜਾਬ ਵਾਲੀਆਂ।
ਠੀਕ ਹੈ,
ਅੱਜ
ਠੀਕ ਜੀ।
ਠੀਕ ਹੈ।
ਜੱਗੇ ਵੀਰ ਆ ਬਾਨੀਆਂ ਢਿੱਲਾਂ ਢੁੱਲਾਂ ਜੇ ਨਿਕਲਣੀਆਂ ਇਹਨਾਂ ਦੀਆਂ ਕੰਮਾਂ ਵਾਲੀਆਂ ਦੀਆਂ।
ਲਓ,
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਜੱਗੇ ਵੀਰ ਮੱਝਾਂ ਹੀ ਆ, ਗਾਵਾਂ ਨਹੀਂ ਆ।
ਨਹੀਂ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਊਗੀ ਕਰਮ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹਨਾਂ ਨੇ ਦੁੱਧ ਵਾਲੀਆਂ ਮੱਝਾਂ, ਪੂਰਾ ਚਿੱਟਾ ਦੁੱਧ ਮੱਝਾਂ ਵਰਗਾ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਫਿਰ ਤੀਜੇ ਨੰਬਰ ਤੇ?
ਇਹ ਜੱਗੇ ਵੀਰ ਚੌਥਾ ਪੰਜਵਾਂ ਦਿਨ ਆ ਸੂਈ ਨੂੰ, ਐ ਟਾਈਮ ਗਿਆਰਾਂ ਵਜੇ ਬਾਰਾਂ ਵਜੇ ਇੰਨੀ ਬੋਲੀ ਤਿਆਰ ਜੇ ਆ, ਮਗਰ ਕੱਟੀ ਜੇ ਇਹਦੇ ਕਾਲੀ।
ਅੱਛਾ ਜੀ। ਠੀਕ ਹੈ। ਲਓ ਜੀ, ਫੀਮੇਲ ਕਾਫ ਜੇ, ਸੂਆ ਬਾਈ?
ਇਹ ਦੂਜਾ ਸੂਆ ਸੂਈ ਜੱਗੇ ਵੀਰ।
ਲਓ ਜੀ, ਦੂਜਾ ਸੂਆ ਸੂਈ ਆ ਕਰਮ ਵਾਲੀ। ਗਿਆਰਾਂ ਬਾਰਾਂ ਲੀਟਰ ਦੱਸਿਆ ਬਾਈ?
ਹਾਂਜੀ ਹਾਂਜੀ, ਬੋਲੀ ਭਾਂਡੇ ਜੱਗੇ ਵੀਰ,
ਠੀਕ ਹੈ। ਲਓ ਜੀ, ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਅਜੇ ਬੌਲਾ ਹੀ ਬੌਲਾ ਸਟਾਰਟ ਹੈ। ਬਈ ਇਹ ਕਿੰਨਾ ਭਰ ਜੂਗੀ?
ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਜੱਗੇ ਵੀਰ ਨੇ ਲਈ ਜਾਣਾ,
ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਤੇ ਬਾਕੀ ਥਣ ਭਾਂਡਾ ਜਿਹੜਾ ਚੰਗਾ ਆ ਗਿਆ ਤੇ ਪਿੱਛੇ ਇਹਦੇ ਵੀ ਫੀਮੇਲ ਕਾਫ ਆ। ਚਲੋ ਬਾਕੀ ਕਿਸੇ ਦੀ ਸਾਂਭ ਆ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਚੰਗਾ ਚਵਾ ਜਾਊਗੀ।
ਕੱਦ ਕਾਠ ਜਿਹੜਾ ਚੰਗਾ ਆ ਗਿਆ। ਤੇ ਬਾਈ ਇਹਦਾ ਫਿਰ ਮੁੱਲ?
ਮੁੱਲ ਜੱਗੇ ਵੀਰ ਇਹਦਾ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਇਹ ਵੇਚਣ ਨੂੰ ਆਪਾਂ ਨੱਬੇ ਦੀ ਵੀ ਪਚਾਨਵੇਂ ਵੀ ਵੇਚ ਸਕਦੇ ਆ, ਪਚਾਸੀ ਦੇ ਦਈਏ ਪੂਰੇ ਸੱਤਰ ਦੀ ਜੱਗੇ ਵੀਰ।
ਅੱਛਾ ਜੀ। ਕਰ ਦੋ ਜੈਸ ਨੂੰ ਵੀ। ਸੱਤਰ ਦੀ ਦੋ ਹੋਰ
ਹਾਂ, ਪੰਜ ਹੀ ਦਾ ਪੂਰੇ ਪੈਂਹਠ ਪਝੱਤਰ ਹਜ਼ਾਰ ਦੀ ਦੇਵਾਂਗੇ।
ਕੋਈ ਪਹਿਲਾਂ ਸੱਤਰ
ਸੱਤਰ ਤੋਂ ਪਝੱਤਰ ਤੇ ਪਹਿਲਾਂ ਸੱਤਰ ਕਹਿ ਬੈਠਾ,
ਹਾਂ, ਨਹੀਂ ਨਹੀਂ, ਸੱਤਰ ਨਹੀਂ, ਪਝੱਤਰ ਹਜ਼ਾਰ ਦੀ ਦੇਵਾਂਗੇ।
ਨਹੀਂ, ਸੱਤਰ ਕਿਹਾ ਮੈਂ, ਦੋ ਤਾਂ ਕਿਹਾ ਹੋਰ।
ਨਹੀਂ ਨਹੀਂ, ਪਝੱਤਰ ਹਜ਼ਾਰ ਦੀ, ਸੱਤਰ ਦੀ ਨਹੀਂ ਹੋਣੀ। ਮੂੰਹ ਭੁਲੇਖਾ ਲੱਗ ਗਿਆ ਉਹ।
ਭੁਲੇਖਾ ਲੱਗ ਗਿਆ।
ਪਝੱਤਰ ਹਜ਼ਾਰ ਦੀ ਜੱਗੇ ਵੀਰ ਹੋ ਗਈ।
ਅੱਸੀ ਕਹਿਣਾ ਸੀ ਉਹਨੇ ਤੇ।
ਹਾਂ, ਅੱਸੀ ਕਹਿਣਾ ਹੈ, ਪਝੱਤਰ
ਠੀਕ
ਠੀਕ ਹੈ, ਠੀਕ ਹੈ, ਠੀਕ ਹੈ।
ਹਜ਼ਾਰ ਦੀ ਜੱਗੇ ਵੀਰ ਦੇਵਾਂਗੇ।
ਲਓ ਜੀ, ਪਝੱਤਰ ਹਜ਼ਾਰ ਦਾ ਬਾਈ ਨੂੰ ਲੱਗ ਗਿਆ ਜੇ ਥੋੜਾ ਜਿਹਾ
ਠੀਕ,
ਹਾਂ,
ਭੁਲੇਖਾ।
ਲੱਗ ਗਿਆ ਉਦਾਂ, ਚਲੋ ਕੋਈ ਨਹੀਂ।
ਪਝੱਤਰ ਹਜ਼ਾਰ। ਹਾਂ, ਚਲੋ ਕੋਈ ਨਹੀਂ, ਗਲਤੀਆਂ ਹੋ ਜਾਂਦੀਆਂ
ਠੀਕ ਹੈ, ਠੀਕ ਹੈ,
ਹਾਂ, ਚਲੋ
ਵੀਰ ਜੀ।
ਠੀਕ ਹੈ ਜੀ।
ਕੋਈ
ਮੈਂ ਹਾਂ ਖੁੱਲੀ ਛਾਲ ਮਾਰਤੀ ਵੀਰ ਨੇ।
ਨਾ ਨਾ ਨਾ,
ਬਾਈ
ਮੈਨੂੰ ਵੀ
ਭੁਲੇਖਾ ਲੱਗ ਗਿਆ।
ਆਹ ਕਿਵੇਂ ਆ ਗਈ ਚੌਥੇ ਨੰਬਰ ਤੇ?
ਇਹ ਵੀ ਪਰਸੋਂ ਰਾਤ ਸੂਈ ਹੈ ਜੱਗੇ ਵੀਰ, ਇਹਦੇ ਮਗਰ ਵੀ ਕੱਟੀ ਆ, ਬਾਰਾਂ ਕਿਲੋ ਬੋਲੀ ਤਿਆਰ ਹੋਈ ਥੱਲੇ।
ਅੱਛਾ ਜੀ। ਠੀਕ ਹੈ। ਲਓ ਜੀ, ਇਹਦੇ ਕੋਲ ਬਾਰਾਂ ਲੀਟਰ ਜਿਹੜਾ ਬੌਲਾ ਬੌਲਾ ਤਿਆਰ ਤੇ ਪਿੱਛੇ ਇਹਦੇ ਵੀ ਫੀਮੇਲ ਕਾਫ ਤੇ ਇਹ ਬਾਈ ਸੂਆ?
ਖੋਲ ਦੋ ਇਹਨੂੰ ਵੀ।
ਸੂਆ ਤੀਸਰਾ ਜੱਗੇ ਵੀਰ ਸੂਈ ਹੈ।
ਲਓ ਜੀ, ਸੂਆ ਤੀਸਰਾ ਸੂਈ ਜੇ, ਚੈੱਕ ਕਰ ਸਕਦੇ ਜੇ।
ਦੁੱਧ ਚੌਦਾਂ ਪੰਦਰਾਂ ਕਿਲੋ ਜੱਗੇ ਵੀਰ ਭਰਦੀ ਹੈ,
ਬਾਕੀ ਪਤਲੇ ਪਤਲੇ ਪੰਡੇ ਪਿੰਡੇ ਵਾਲੀ ਆ ਗਈ ਆ
ਹਾਂ, ਪਿੰਡੇ ਵਾਲੀ ਨਾੜਾ ਨੂੜਾ ਚੰਗੀਆਂ।
ਤੇ ਹੈ ਵੀ ਸਿੰਗਲ ਹੱਡੀ, ਕਰਮ ਵਾਲੀ ਨੂੰ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ।
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਜੱਗੇ ਵੀਰਾਂ ਦੇ ਦੁੱਧ ਭਰਦੀ ਰਹੀ ਆ।
ਅੱਛਾ ਜੀ।
ਐ ਤਾਂ ਬਾਰਾਂ ਕਿਲੋ ਬੋਲੀ ਤਿਆਰ, ਗਿੱਲਾ ਇਹ ਨਾੜੂ ਆ ਕੱਟੀ ਦਾ। ਹਾਂ, ਆ ਕੱਟੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ, ਚੈੱਕ ਕਰ ਸਕਦੇ ਤੇ ਹਵਾਨੇ ਤੇ ਵੀ ਜਿਹੜੀਆਂ ਨਾਲਾਂ ਨੂੜਾਂ ਕਾਫੀ ਆ ਗਈਆਂ ਵਾ।
ਤੇ ਇਹਦੇ ਪਿੱਛੇ ਵੀ ਆ ਫੀਮੇਲ ਕਾਫ ਜੇ, ਤੇ ਇਹ ਵੀ ਦੁੱਧ ਚੰਗਾ ਭਰੀ ਜਾਊਗੀ। ਚੱਡਾ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ ਵਾ। ਕਰੋ ਜੀ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਆ। ਤੇ ਇਹਦਾ ਬਾਈ ਮੁੱਲ ਫਿਰ
ਜੱਗੇ ਵੀਰ ਪੂਰੇ ਅੱਸੀ ਹਜ਼ਾਰ ਦੀ ਦੇਵਾਂਗੇ।
ਕਰ ਦੋ ਜਸ ਨੂੰ।
ਨਹੀਂ ਛੋੜ ਆਪਾਂ ਤੁਹਾਨੂੰ ਪਤਾ ਨਿਗਾਹ ਮੁੱਲ ਕੀਤਾ, ਤੇ ਜੇ ਕਿਸੇ ਨੇ ਛੋੜ ਸਾਰੀਆਂ ਛੋਟਾਂ ਕਰਾ ਕੇ ਲੈਣੀਆਂ, ਪੂਰੇ ਪਝੱਤਰ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਹਾਂ, ਠੀਕ ਆ। ਲਓ ਜੀ, ਪਝੱਤਰ ਹਜ਼ਾਰ ਦੀ ਜੈਡ ਬਲੈਕ, ਬਿਲਕੁਲ ਜਾਇਜ਼ ਮੁੱਲ ਪਾਤੇ ਬਾਈ ਨੇ।
ਹਾਂ, ਇਹ ਵੀ ਪਝੱਤਰ ਦੀ ਤੇ ਉਹ ਵੀ ਪਝੱਤਰ ਦੀ। ਹਾਂ,
ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਵਾ।
ਨਿੱਕੇ ਨਿੱਕੇ ਮੁੱਲ ਪਾਏ ਜੱਗੇ ਵੀਰ, ਇਹ ਨਿੱਕੇ ਨਿੱਕੇ ਮੁੱਲ ਲੱਭਦੇ ਨਹੀਂ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹਦੇ ਥੱਲੇ ਬਾਰਾਂ ਕਿਲੋ ਜੇ ਬੌਲੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਭਰਦੀ ਆ।
ਅੱਛਾ ਜੀ,
ਉਹਦੇ ਥੱਲੇ ਵੀ ਗਿਆਰਾਂ ਕਿਲੋ ਬੌਲੀ ਆ।
ਠੀਕ ਆ ਠੀਕ ਆ ਠੀਕ ਠੀਕ ਆ। ਲਓ ਜੀ, ਅਜੇ ਬੌਲੇ ਦੇ ਵਿੱਚ ਹੀ।
ਜੇ ਕੋਈ ਇਕੱਠਾ ਜੋੜਾ ਲਊਗਾ ਫਿਰ ਹੋਰ ਮਾਨਤਾਨ ਕਰ ਦਾਂਗੇ, ਜੇ
ਠੀਕ ਆ ਠੀਕ।
ਫਿਰ ਕਿੰਨਾ
ਵੈੜਾਂ ਦਾ ਵੀ ਕੋਈ ਇਕੱਠਾ ਲਊ ਤਾਂ ਵੀ ਮਾਨਤਾਨ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ ਮਾਨਤਾਨ ਪੂਰਾ ਕਰ ਦਾਂਗੇ।
ਦੱਸ ਦਈਏ ਮਾੜਾ ਜਿਹਾ।
ਲਓ ਜੀ, ਖੁੱਲਾ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ ਜੇ ਕੋਈ
ਹਾਂ, ਜੋੜਾ ਜੋੜਾ ਲਊਗਾ
ਹਾਂ,
ਜੋੜਾ ਜੋੜਾ ਹੀ ਲਊਗਾ।
ਖੁੱਲਾ ਮਾਨਤਾਨ ਕਰਾਂਗੇ ਜੱਗੇ ਵੀਰ।
ਅੱਛਾ ਜੀ,
ਹਾਂ,
ਪਹੁੰਚ ਫ੍ਰੀ ਕਰਨੀ ਯਾਰ ਫਿਰ।
ਚੱਲ ਫ੍ਰੀ ਕਰ ਦਾਂਗੇ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦੂੰਗਾ ਮੈਂ, ਸੌ ਕਿਲੋਮੀਟਰ
ਹੈਂ ਜੱਗੇ, ਕਿੰਨੇ ਤੱਕ?
ਸੌ ਤੇ ਕੋਈ ਨਹੀਂ ਤੇ
ਤੱਕ।
ਸੌ ਸੌ ਦੇ ਕੁਝ ਵੀ ਨਹੀਂ ਆ,
ਫਿਰ ਵੀ ਪੈਂਤੀ ਸੌ ਰੁਪਈਆ ਬਣ ਜਾਂਦਾ।
ਵੱਧ ਕਰ ਦਈਏ ਥੋੜੀ ਜਿਹੀ, ਦੋ ਸੌ ਕਰ ਦਈਏ,
ਹਾਂ, ਨਹੀਂ ਦੋ ਸੌ ਛੇ ਹਜ਼ਾਰ ਕਿਰਾਇਆ, ਸੱਤ ਡੇਢ ਸੌ ਕਿਲੋ ਮੰਨ ਲਓ ਵੀ ਕਿਲੋਮੀਟਰ ਕਰ ਦਾਂਗੇ ਦੋ ਸੌ ਰਹਿਣ।
ਡੇਢ ਸੌ ਕਿਲੋਮੀਟਰ ਜੱਗੇ,
ਹਾਂ
ਜਾਣ ਦੋ।
ਜੋੜੇ ਜੋੜੇ ਨਾਲ ਨਾ।
ਹਾਂ, ਜੋੜੇ ਜੋੜੇ ਤੇ
ਚੱਲ
ਲਓ ਜੀ, ਡੇਢ ਡੇਢ ਸੌ ਕਿਲੋਮੀਟਰ ਫ੍ਰੀ ਪਹੁੰਚ, ਜੇ ਕੋਈ ਜੋੜਾ ਜੋੜਾ ਭਰਾ ਲਊਗਾ
ਫਿਰ ਜਿਹੜਾ ਜੋੜਾ ਜੋੜਾ ਖੜੂਗਾ। ਹਾਂਜੀ,
ਤੇ ਸਿੰਗਲ ਜੋ ਉਦਾਂ ਮਾਨਤਾਨ ਕਰ ਦੂਗਾ ਥੋੜਾ
ਤੇ
ਸਿੰਗਲ ਚ ਮਾਨਤਾਨ ਕਰ
ਬਹੁਤ।
ਸਿੰਗਲ ਦੇ ਵਿੱਚੋਂ ਬਾਈ ਉਦਾਂ ਹੀ ਮਾਨਤਾਨ ਖੁੱਲੇ ਕਰ ਦੂਗਾ।
ਦਾਂਗੇ। ਇਹ ਤਾਂ ਕਮੇਟੀ ਵਾਲਾ ਹਿਸਾਬ ਹੀ ਹੈ ਜੱਗੇ ਵੀਰ। ਹਾਂ ਹਾਂ,
ਠੀਕ ਆ ਠੀਕ ਆ ਠੀਕ ਆ। ਲਓ ਜੀ, ਹਿਸਾਬ ਨਾਲ ਕਮੇਟੀਆਂ ਹੀ ਹਰਪਾਲ ਵੀਰ ਨੇ ਪਾਤੀਆਂ ਵਾ।
ਪਾਤੀਆਂ ਪਾਤੀਆਂ।
ਪਸ਼ੂ ਚੰਗੇ ਆ ਬਾਈ ਦੇ ਕੋਲ ਤੇ ਰੇਟ ਬੜੇ ਜਿਹੜੇ ਬਿਲਕੁਲ ਜਾਇਜ਼ ਪਾਏ ਆ।
ਹਾਂਜੀ ਹਾਂਜੀ, ਸਹੀ ਗੱਲ ਜੱਗੇ ਵੀਰ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।